ਞੰਞਾ ਨਿਕਟ ਜੋ ਘਟ ਰਹਿਓ, ਦੂਰ ਕਹਾਂ ਦੂਰ ਕਹਾਂ ਤਜ ਜਾਏ। ਜਾ ਕਾਰਨ ਜਗ ਢੂੰਡਿਓ, ਨੇਰੋ ਪਾਇਓ ਤਾਹਿ। ਞੰਞਾ ਨਿਕਟ ਜੋ ਘਟ ਰਹਿਓ,
ਞੰਞਾ ਨਿਕਟ ਜੋ ਘਟ ਰਹਿਓ, ਕਹਿੰਦੇ ਹਿਰਦੇ ਦੇ ਨੇੜੇ ਹੀ ਰਹਿਓ, ਦੂਰ ਨਾ ਜਾਇਓ। ਦੂਰ ਕਹਾ ਕਹਾਣੀ ਹੈ, ਕਹਾ ਕਹਾ ਹੀ ਪੜਨਾ ਇੱਥੇ, ਕਹਾ ਉਰਦੂ ਦਾ ਲਫ਼ਜ਼ ਹੈ।
ਕਹਾ ਕਹਾ
ਕਹਾ ਦਾ ਹੁੰਦਾ ਕਿਉਂ, ਦੂਰ ਕਹਾ ਤਾ ਜਾਏ, ਕੀ ਕਰਨ ਜਾਂਦੇ ਹੋ ਦੂਰ ਛੱਡ ਕੇ, ਕੀ ਕਰਨ ਜਾਂਦੇ ਹੋ ਦੂਰ ਛੱਡ ਕੇ, ਬਾਹਰ ਕੀ ਹੈ?
ਞੰਞਾ ਨਿਕਟ ਜੋ ਘਟ ਰਹਿਓ,
ਉਹ ਸਾਰਾ ਕੁਝ ਤਾਂ ਘਰ ਚ, ਬਾਹਰ ਕੀ ਕਰਨ ਜਾਂਦੇ ਹੋ?
ਦੂਰ ਕਹਾ ਤਜ ਜਾਏ।
ਦੂਰ ਕਹਾ ਤਾ ਜਾਏ, ਕਿਉਂ ਜਾਂਦੇ ਹੋ ਦੂਰ, ਕਿਉਂ ਜਾਂਦੇ ਹੋ ਦੂਰ? ਕੀ ਮਤਲਬ ਦੂਰ ਜਾਣ ਦਾ? ਹਿਰਦੇ ਤੋਂ ਬਾਹਰ ਜਾਣ ਦਾ ਮਤਲਬ ਕੀ ਹੈ? ਲੈਣਾ ਕੀ ਹੈ ਉਥੋਂ? ਕਹਾ ਤਾ ਜਾਏ।
ਜਾ ਕਾਰਨ ਜਗ ਢੂੰਡਿਓ, ਨੇਰੋ ਪਾਇਓ ਤਾਹਿ।
ਕਬੀਰ ਕਹਿੰਦਾ ਜਾ ਕਾਰਨ ਜਗ ਢੂੰਡਿਓ, ਜਿਹੜੀ ਵਸਤੂ ਨੂੰ ਲੱਭਦਾ ਲੱਭਦਾ ਮੈਂ ਸੰਸਾਰ ਸਾਰਾ ਟੋਲ ਲਿਆ, ਉਹ ਮੈਂ ਤਾਂ ਅੰਦਰੋਂ ਪਾਇਆ, ਤੁਸੀਂ ਬਾਹਰ ਕੀ ਕਰਦੇ ਹੋ? ਜਿਹੜੇ ਬਾਹਰ ਟੋਲਦੇ ਨੇ, ਤੀਰਥਾਂ ਤੇ ਫਿਰਦੇ ਨੇ, ਉਹਨਾਂ ਨੂੰ ਕਹਿ ਰਿਹਾ ਕਬੀਰ। ਜਿਹੜੇ ਬਾਹਰ ਮੂਰਤੀ ਚੋਂ ਟੋਲਦੇ ਨੇ, ਉਹਨਾਂ ਨੂੰ ਕਹਿ ਰਿਹਾ ਕਬੀਰ। ਜਿਹੜੇ ਕੈਲਾਸ਼ ਪਰਬਤ ਤੇ ਮੰਨਦੇ ਨੇ, ਉਹਨਾਂ ਨੂੰ ਕਹਿ ਰਿਹਾ ਕਬੀਰ। ਅੱਜ ਉਹ ਵੀ ਸੁਣਨ ਜਿਹੜੇ ਉੱਥੇ ਜਾਂਦੇ ਨੇ, ਹੇਮਕੁੰਟ ਤੇ ਹਜੂਰ ਸਾਹਿਬ ਜਾਂਦੇ ਨੇ, ਅੰਮ੍ਰਿਤਸਰ ਜਾਂਦੇ ਨੇ, ਉਹਨਾਂ ਨੂੰ ਕਹਿ ਰਿਹਾ ਤੁਹਾਡੇ ਅੰਦਰ ਹੀ ਹੈ ਸਭ ਕੁਝ, ਬਾਹਰ ਕੀ ਹੈ? ਬਾਹਰ ਤਾਂ ਚੋਰ ਬੈਠੇ ਨੇ, ਬਾਹਰ ਉਹੀ ਚੋਰ ਹਰਾਮਖੋਰ ਨੇ, ਦੁਕਾਨਦਾਰ।
ਧਰਮ ਭੁਲਾਉਣ ਵਾਲੇ।
ਹਾਂ, ਬਾਹਰ ਤਾਂ ਉਹੀ ਹੈ, ਕੱਪੜੇ ਦੂਏ ਬਦਲ ਕੇ ਬਹਿ ਗਏ, ਨਵਾਂ ਧਰਮ ਬਣ ਗਿਆ, ਉਹਨਾਂ ਨਵੀਆਂ ਵਰਦੀਆਂ ਸਮਾ ਲਈਆਂ, ਹੈ ਤਾਂ ਉਹੀ ਬੰਦੇ। ਜਿਹੇ ਜੇ ਭੇਸ ਨੂੰ ਦਾਤਾ ਦਾਨ ਕਰਦਾ ਹੋਵੇ, ਮੰਗਤਾ ਉਹ ਜਿਹਾ ਹੀ ਭੇਖ ਬਣਾ ਲੈਂਦਾ। ਮੰਗਤੇ ਨੂੰ ਕੀ ਫਰਕ ਪੈਂਦਾ? ਜੇ ਕਿਸੇ ਨੂੰ ਕਿਰਪਾਨ ਪਾ ਕੇ ਪੈਸੇ ਮਿਲਦੇ ਨੇ, ਸੰਗਤ ਦਿੰਦੀ ਹੈ ਕਾਰਾਂ, ਕਸ਼ਹਿਰਾ ਪਾ ਕੇ ਧੋਤੀ ਲਾਹ ਕੇ ਉਹਨਾਂ ਨੇ ਕਿਰਪਾਨ, ਸੰਤਾਂ ਨੇ ਕਿਰਪਾਨ ਪਾ ਲਈ, ਕਸ਼ਹਿਰੇ ਪਾ ਲਏ, ਕੀ ਫਰਕ ਪੈਂਦਾ? ਉਹ ਤਾਂ ਮੰਗਤੇ ਨੇ। ਜਿਹੜਾ ਦਾਤਾ ਖੁਸ਼ ਹੈ ਜਿਹੜੇ ਭੇਖ 'ਚ, ਉਹ ਮੰਗਤਾ ਉਹੀ ਭੇਖ ਧਾਰਨ ਕਰ ਲੈਂਦਾ। ਮੰਗਤੇ ਨੇ ਤਾਂ ਉਹੀ ਭੇਖ ਕਰਨਾ ਜਿੱਥੋਂ ਖੈਰ ਮਿਲੇ। ਜਿਹੜੇ ਪਿੰਡ ਸਾਧਾਂ ਦਾ ਸ਼ਿਵ ਜੀ ਨੂੰ ਮੰਨਣ ਵਾਲੇ ਨੇ, ਉੱਥੇ ਤਾਂ ਕੰਨ ਪਾੜਾ ਜੋਗੀ ਜਾਊਗਾ, ਉਹਦੀਆਂ ਬੋਰੀਆਂ ਭਰਨਗੀਆਂ, ਦੂਏ ਨੂੰ ਨਹੀਂ ਕੋਈ ਪੁੱਛਦਾ। ਉੱਥੇ ਜੱਟਾਂ ਵਾਲੇ ਨੂੰ ਮਿਲਣਾ, ਉੱਥੋਂ ਤਾਂ ਸਾਰਾ ਰਸ਼, ਦੂਏ ਨੂੰ ਕੌਣ ਪੁੱਛਦਾ ਉੱਥੇ?
ਉਹ ਪਿੰਡ ਕਿਹਨੂੰ ਮੰਨਦਾ? ਸਵਾਲ ਤਾਂ ਇਹ ਹੈ। ਮੰਗਤੇ ਨੇ ਇਹ ਦੇਖਣਾ ਵੀ ਪਿੰਡ ਮੰਨਦਾ ਕਿਹਨੂੰ ਹੈ, ਉਹ ਜਿਹਾ ਭੇਖ ਬਣਾ ਕੇ ਜਾਊਗਾ। ਉਹਨੂੰ ਬੋਰੀ ਭਰਨ ਤੇ ਮਤਲਬ ਹੈ, ਝੋਲੀ ਭਰਨ ਤੇ ਮਤਲਬ ਹੈ। ਉਹਨੇ ਬਾਹਰਲੇ ਭੇਖ ਤੇ ਆਪਣੇ ਉਹਨੂੰ ਪਤਾ ਹੈ ਵੀ ਇਹ ਤਾਂ ਇਹਨਾਂ ਖਾਤਰ ਮੈਂ ਧੋਖਾ ਦੇਣ ਵਾਸਤੇ ਬਣਾਇਆ ਬਾਹਰਲਾ ਭੇਖ। ਆ ਚੱਲਦਾ ਧਰਮ ਦੇ ਖੇਤਰ 'ਚ ਸਾਰਾ ਹੀ ਕੰਮ। ਹਾਂਜੀ।